ਜ਼ਿਲ੍ਹਾ ਬਠਿੰਡਾ ਪਿੰਡ ਬ੍ਰਿਕਲਾ ਵਿੱਚ ਹੋਏ ਪਿਛਲੇ ਦਿਨੀ ਕਤਲ ਮਾਮਲੇ ਵਿੱਚ ਇੱਕ આરોપી ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਤੇ ਅਧਿਕਾਰੀਆਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਹ ਵਿਅਕਤੀ ਕੋਈ ਹੋਰ ਨਹੀਂ ਬਲਕਿ ਉਸ ਦਾ ਸਾਕ ਪਿਓ ਹੈ ਜਿਸ ਨੇ ਆਪਣੀ ਕੁੜੀ ਅਤੇ ਆਪਣੀ ਦੋਤੀ ਨੂੰ ਮੋਤ ਦੇ ਘਾਟ ਉਤਾਰ ਦਿੱਤਾ ਅਤੇ ਅਧਿਕਾਰੀਆਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਅਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ ਇਨਾ ਹੀ ਨਹੀਂ ਬਲਕਿ ਉਹਨਾਂ ਵੱਲੋਂ ਦੱਸਿਆ ਗਿਆ ਕਿ ਪਿਛਲੇ 5 ਸਾਲ ਪਹਿਲਾਂ ਉਸ ਦੀ ਧੀ ਨੇ ਲਵ ਮੈਰਿਜ ਕਰਵਾਈ ਸੀ ਜਿਸ ਕਰਕੇ ਗੁੱਸੇ ਵਿੱਚ ਆਏ ਪਿਓ ਵੱਲੋਂ ਜਦ ਉਹ ਬੱਸ ਸਟੈਂਡ ਤੇ ਖੜੀ ਸੀ ਤੇ ਉਸ ਤੇ ਤੇਜ਼ ਦਰ ਹਥਿਆਰ ਨਾਲ ਹਮਲਾ ਕੀਤਾ ਗਿਆ ਤੇ ਉਸ ਨੂੰ ਬੜੀ ਹੀ ਬੇਰਹਿਮੀ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਵਿਰਕਲ ਨੇ ਆਪਣੀ ਲਕੀਰ ਦਾ ਜਿਹੜਾ ਹੈਗਾ ਉਹ ਜਿਹੜੀ ਬੱਸ ਅੱਡੇ ਤੇ ਖੜੀ ਸੀ ਤੇ ਉਹਦਾ ਮਰਡਰ ਕਰਤਾ ਤਾਂ ਪੁਲਿਸ ਪਾਰਟੀ ਉੱਤੇ ਪਹੁੰਚੀ ਤਾਂ ਜਿਹੜਾ ਲੜਕੀ ਦੇ ਉੱਤੇ ਵੀ ਜਿਹੜੀ ਉਹਦੀ ਡੱਡ ਬਾਡੀ ਜਿਹੜੀ ਹੈਗੀ ਉਹ ਪਈ ਸੀਗੀ ਤੇ ਉਹਦਾ ਜਿਹੜਾ ਬੱਚਾ ਸੀ ਸ਼ਰੀਵ 1.5 ਤੋਂ 2 ਸਾਲ ਦੀ ਬੇਟੀ ਹੈ ਉਹਦੀ ਲੜਕੀ ਦੀ ਜਸਮਨਦੀਪ ਕੌਰ ਦੀ ਤੇ ਉਹ ਜਿਹੜੀ ਹੈਗੀ ਉਹ ਵੀ ਜਿਹੜਾ ਕਰ ਦਿੱਤੀ ਗਈ ਹੈ ਤਾਂ ਉਹਨੂੰ ਨਾਲ ਦੀ ਨਾਲ ਪੁਲਿਸ ਪਾਰਟੀ ਨੇ ਜਿਹੜਾ ਹੈਗਾ ਬੱਚੇ ਨੂੰ ਉਸੇ ਸਿਵਲ ਹਸਪਤਾਲ ਦਾਖਲ ਕਰਾਇਆ ਬਟਿੰਡਾ ਤੇ ਜਿੱਥੇ ਜਾ ਕੇ ਉਹਦੀ ਵੀ ਡੈਥ ਜਿਹੜੀ ਹੈਗੀ ਆ ਉਹ ਕੱਲ੍ਹ ਤਾਂ ਫਿਰ ਅਸੀਂ ਉਹਦੇ ਆਧਾਰ ਤੇ ਜਿਹੜਾ ਹੈਗਾ ਉਹਦੇ ਲੜਕੀ ਦਾ ਜਿਹੜਾ ਸਹਰਾ ਹੈਗਾ ਉਹਦੇ ਭਾਨਜੀ ਉਹਦੇ ਬਿਆਨ ਤੇ ਜਿਹੜਾ ਹੈਗਾ ਮੁਕੱਦਮਾ ਜਿਹੜਾ ਹੈਗਾ ਮਟੂ ਦਾ ਕੱਲ 8:30 ਦਾ ਦਰਜ ਕਰ ਲਿਆ ਗਿਆ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਤਾਂ ਜਿਹੜਾ ਹੈਗਾ ਜਿਹਦੇ ਵਿੱਚ ਕੱਲ ਅਸੀਂ ਜਿਹੜਾ ਦੋਸ਼ੀ ਹੈਗਾ ਉਹ ਵੀ ਪੜ ਲਿਆ ਗਿਆ ਹੈ ਜਿਹੜਾ ਰਾਜਵੀਰ ਸਿੰਘ ਰਾਜਾ ਉਹਨਾਂ ਨੇ ਦੋ ਬੰਦਿਆਂ ਦੇ ਖਿਲਾਫ ਦਰਜ ਕਰਵਾ ਦਿੱਤਾ ਸੀਗਾ ਇੱਕ ਰਾਜੇ ਦੇ ਖਿਲਾਫ ਇੱਕ ਉਹਦੇ ਲੜਕੇ ਪਰਮਪਾਲ ਸਿੰਘ ਦੇ ਖਿਲਾਫ ਦਰਜ ਕਰਾਇਆ ਸੀ ਜਿਹਦੇ ਚ ਇੱਕ ਦੋਸ਼ੀ ਅਸੀਂ ਗ੍ਰਫਤਾਰ ਕਰ ਲਿਆ ਰਾਜੀਵੀਰ ਸਿੰਘ ਰਾਜਾ ਨੰਬਰਦਾਰ ਵਰਸੀ ਵਿਰਕਰਾਂ ਨੂੰ ਤੇ ਜਿਹੜਾ ਉਹਦੇ ਕੋਲੋਂ ਜਿਹੜੇ ਕਈ ਦੇ ਨਾਲ ਹਥਿਆਰ ਨਾਲ ਜਿਹੜਾ ਉਹਨੇ ਬਾਰਡਰ ਕੀਤਾ ਸੀ ਸਰਹੱਦ 'ਚ ਮਾਰੀ ਸੀ ਕਈ ਉਹ ਵੀ ਅਸੀਂ ਪ੍ਰਾਪਤ ਕਰ ਲਈ ਹੀ ਹੈ ਤੇ ਮੋਟਰਸਾਈਕਲ ਜਿਹੜਾ ਹੈਗਾ ਉਹ ਵੀ ਰਿਕਵਰ ਕਰ ਲਿਆ ਗਿਆ ਕਾਰਨ ਕੀ ਸੀ ਜੀ ਡਿਪਟਿਕਸਰ ਕੀ ਸੀਗਾ ਕਾਰਨ ਇਹ ਹੈ ਜੀ ਅੱਜ ਤੋਂ 4-5 ਸਾਲ ਪਹਿਲਾਂ ਇਹ ਰਾਜੀ ਨੰਬਰਦਾਰ ਦੀ ਲੜਕੀ ਹੈ ਜਿਹੜੀ ਐਂਟਰ ਕਾਸਟ ਜਿਹੜਾ ਹੈਗਾ ਇਹਨੇ ਆਪਦੇ ਪਿੰਡ ਦੇ ਵਿੱਚ ਹੀ ਰਵੀ ਸ਼ਰਮਾ ਫਿਰ ਪ੍ਰਮੋਦ ਸ਼ਰਮਾ ਦੇ ਨਾਲ ਜਿਹੜਾ ਉਹਦੇ ਭਾਨ ਦਾ ਲੜਕਾ ਹੈ ਉਹਦੇ ਨਾਲ ਇਹਨੇ ਜਿਹੜੀ ਹੈਗੀ ਆ ਅ ਸਿ ਪ੍ਰੋਟੈਕਸ਼ਨ ਲੈ ਕੇ ਤੇ ਲਵ ਮੈਰਿਜ ਕਰਵਾਈ ਸੀਗੀ ਤੇ ਉਹ ਇਸ ਗੱਲ ਦੇ ਰਾਜੀ ਨਹੀਂ ਸੀ ਇਹਦਾ ਬਾਪ ਜਿਹੜਾ ਹੈਗਾ ਉਹ ਇਸ ਗੱਲ ਦੀ ਰੱਜਤ ਸੀਗੀ ਇਸੇ ਕਰਕੇ ਜਿਹੜਾ ਹੈਗਾ ਬਾਬਾ ਉਹ ਮੋਰਡਰ ਕੀਤਾ ਵੀ ਰੱਖੀਆ ਟਾਈਮ ਬੜਾ ਬੀਕੇ ਸਰ ਮੈਰਿਜ ਹੋਈ हां ਮੈਰੇ ਨੂੰ ਗਰੀ ਪੰਚਸਤ ਤੋਂ ਹੋ ਕੇ ਪੰਚਸਤ ਦੇ ਹੋ ਗਿਆ ਟਾਈਮ ਬਟ ਉਪਰਤੀ ਗੱਲ ਹੈ ਕਿ ਕਾਰਨੇਡ ਨੇਰ ਸੀਗਾ ਕਈ ਵਾਰੀ ਕਿਸੇ ਇਸ ਤਰ੍ਹਾਂ ਦਾ ਨਹੀਂ ਸਹਿ ਹੁੰਦੀ ਤੇ ਇਸ ਦਾ ਕੀ ਹੋ ਜਾਏਗਾ ਉਹ ਗੁੱਸਾ ਸੀ ਉਹਨੇ ਜਿਹੜਾ ਮਾਰਡਰ ਕਰਤਾ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ ਤਫतीश ਕਰ ਰਹੇ ਹਾਂ ਤੇ ਦੂਸਰੇ ਦੋਸ਼ੀ ਬਾਰੇ ਵੀ ਤਸਦੀਕ ਕਰਾਂਗੇ ਤੇ ਉਹਦੇ ਹੋਰ ਵੀ ਅਸੀਂ ਜੇ ਇਸ ਮੁਕਦਮੇ ਵਿੱਚ ਵਾਤ ਉਹਨੂੰ ਦੱਸੀ ਜਾਏਗਾ ਪਰ ਬੇਟੇ ਦਾ ਬੰਦਾ ਕਰੋਲਾ ਹੈ ਹੁਣ ਤੱਕ ਬੇਟੇ ਦਾ ਕਿਹਨਾ ਕਰੋਲਾ ਹੈ ਹੁਣ ਤੱਕ ਅਜੇ ਤੀਕ ਕੋਈ ਵੱਡਾ ਰੋਲ ਨਹੀਂ ਆਇਆ ਪਰ ਅਸੀਂ ਇਹਨੂੰ ਕਰ ਰਹੇ ਹਾਂ ਅਸੀਂ ਤਕਤੀਸ਼ ਕਰ ਰਹੇ ਹਾਂ ਅਸੀਂ ਟੈਕਨੀਕਲ ਬੇਸ ਤੇ ਉਥੋਂ ਸੀਸੀਟੀਵੀ ਫੁਟੇਜ ਲੈ ਕੇ ਹੋਰ ਵੀ ਜਿਹੜੇ ਜਿਹੜੇ ਕੋਈ ਆਜ਼ਾਦ ਗਵਾਹ ਨੇ ਜੇ ਉਹਨਾਂ ਨੂੰ ਸ਼ਾਮਲ ਕਰਕੇ ਤੇ ਜੇ ਉਹਦਾ ਰੋਲ ਆਇਆ ਤਾਂ ਜ਼ਰੂਰ ਉਹਨੂੰ ਵੀ ਜਰਾ ਗ੍ਰਿਫਤਾਰ ਕਰਕੇ ਉਹਦੀ ਵੀ ਕਾਰਵਾਈ ਕਰਾਂਗੇ ਸਿਰਫ ਨਾਲ ਨਹੀਂ ਇੰਤ ਤੱਕ ਐਮਰਜੈਂਸੀ ਐਕਟ ਮੈਂ ਤਾਂ ਇੰਨੇ ਤੱਕ ਐਮਰਜੈਂਸੀ ਹੈ ਨਾ ਮਰਦ ਦਾ ਮੈਂ ਨਹੀਂ ਕਰਨਾ ਸੈਂਟਰ ਦੇ ਵਿੱਚ ਹੀ ਲੜਕੀ ਨੇ ਜਿਹੜਾ ਵਿਆਹ ਕਰਾ ਲਿਆ ਸੀਗਾ ਤੇ ਹੈ ਵੀ ਨੇੜੇ ਨੇੜੇ ਘਰ ਸੀ ਪੰਜ ਛੇ ਘਰ ਇੱਕ ਦੂਸਰੇ ਤੋਂ ਦੂਰੀ ਤੇ ਇਹਨਾਂ ਦੀ ਡਿਫਰੈਂਸ ਹੈਗਾ ਸਰ ਮੇਰੇ ਤੇ ਇੱਕ ਲੜਕੀ ਤੇ ਜਿਹੜੇ ਫਾਦਰ ਨੇ ਲੋ ਆ ਉਹਨਾਂ ਦੇ ਬਿਆਨ ਦੇ ਆਧਾਰ ਤੇ ਤੁਸੀਂ ਪਰਚਾ ਦਰਜ ਕੀਤਾ ਉੱਥੇ ਮੌਜੂਦ ਸੀਗੇ ਉਹਨਾਂ ਨੇ ਕਿਹਾ ਸੀਗਾ ਵੀ ਲੜਕੀ ਦੇ ਫਾਦਰ ਤੇ ਭਰਾ ਨੇ ਇਸ ਵਾਰ ਦਾ ਉਹਨਾਂ ਅੰਜਾਮ ਕੀਤਾ ਉਠਾਇਆ ਜੀ ਉਹਨਾਂ ਨੇ ਉਹਨਾਂ ਨੇ ਲਖਾਇਆ ਅਸੀਂ ਉਹਨੂੰ ਵੀ ਲੈ ਰਹੇ ਹਾਂ ਉਸ ਦੇ ਨਾਲ ਜਿਹੜਾ ਉਸੇ ਠੰਗਰਾਇ ਤਫੀਸ਼ ਕਰ ਰਹੇ ਹਾਂ ਤੇ ਕੱਲ ਹੀ ਦੇਖੋ ਕੱਲ ਹੀ ਬਲਾਲ ਦੀ ਨਾਲ ਹੀ ਜਿਹੜਾ ਰੁਚੀ ਹੈ ਹੈਗਾ ਇੱਕ ਬੇਨ ਰੁਚੀ ਹੈ ਜਿਹਨੇ ਕਈ ਮਾਰੀ ਸੀ ਉਦੋਂ ਅਸੀਂ ਮੇਨ ਤਾਂ ਫੜੀ ਦੇ ਸਰ ਕੱਲ੍ਹ ਕੋਈ ਲੜਾਈ ਝਗੜਾ ਹੋਇਆ ਇਹਨਾਂ ਦਾ ਨਹੀਂ ਪਹਿਲਾਂ ਕੋਈ ਲੜਾਈ ਝਗੜਾ ਨਹੀਂ ਹੋਇਆ ਪੁਲਿਸ ਤੇ ਕੋਈ ਇਸ ਤਰ੍ਹਾਂ ਦੀ ਕੋਈ ਕੋਈ ਕੰਪਲੇਨ ਜਾਂ ਇਸ ਤਰ੍ਹਾਂ ਦਾ ਰਿਕਾਰਡ ਕੋਈ ਨਹੀਂ ਸਾਡੇ ਸਾਹਮਣੇ ਗਿਆ ਸਰ ਕੱਲ੍ਹ ਭੀਤੀ ਖਣਕੀ ਹੈ ਉਹਦੇ ਉੱਤੇ ਹਮਲਾ ਕਰਨਾ ਸੀ ਉਹਦਾ ਹਸਬੰਦ ਦੇ ਉੱਤੇ ਹਮਲਾ ਕਰਨਾ ਚਾਹੁੰਦੇ ਸੀ ਦੇਖੋ ਇਹ ਤਫਤੀਸ਼ ਦਾ 파ਟਰਾ ਅੱਜ ਅਸੀਂ ਉਹਦਾ ਪੁਲਿਸ ਰਿਪੋਰਟ ਲਵਾਂਗੇ ਜੀ ਤੇ ਉਹ ਅਸੀਂ ਉਦੋਂ ਟੁਕਾਈ ਨਾਲ ਪੁੱਛਿਸ਼ ਕਰਾਂਗੇ ਜੀ ਉਹ ਵੀ ਆਇਆ ਤਾਂ ਉਹ ਵੀ ਅਸੀਂ ਜਿਹੜਾ ਤਫਤੀਸ਼ ਨਾਲ ਆ ਕੇ ਆਵਾਂਗੇ ਇਹ ਬਸ ਸਟੈਂਡ ਤੇ ਹੀ ਮੇਨ ਤੇ ਹੀ ਕਿਤੇ ਉੱਥੇ ਹੀ ਮਿਲਦਾ ਹੈ ਜੀ ਫਿਰ ਕਲਾ ਬੱਸ ਸਟੈਂਡ ਤੇ ਕੀਤਾ ਹੈ ਮਾੜਾ ਫਿਰ ਕਲਾ ਬੱਸ ਸਟੈਂਡ ਤੇ ਬੱਸ ਅਟਾ ਸੀ ਉੱਥੇ ਮੈਡੀਸਨ ਲਾਈਨ ਮੈਡੀਸਨ ਲਾਈਨ ਤੇ ਕਹਿ ਰਹੇ ਸਾਬਨੇ ਨੇੜੇ ਮੈਡੀਸਨ ਦੀ ਕੋਈ ਗਵਾਹੀ ਹੈਗੀ ਆ ਬੱਸ ਬਜੀ ਕਲਾ ਤੇ ਇੱਕ ਵਿਚਾਰ ਸੁਣਿਆ ਤਿੰਨ ਸਾਲ ਹੋ ਕੇ ਗਿਆ ਤੇ ਕੋਲ ਬੱਚਾ ਵੀ ਸੀਗਾ ਤਿੰਨ ਸਾਲ ਚ ਜੇ ਕੋਈ ਐਤਾ ਦੀ ਗੱਲ ਹੁੰਦੀ ਉਹਨੂੰ ਉਹ ਤਰ੍ਹਾਂ ਉੱਤੇ ਵਿਸੇ ਪਿੰਡ ਦਾ ਮਾਰਕ ਨੇ ਤੁਹਾਨੂੰ ਲੱਗਦਾ ਇਹਨੂੰ ਫਸਾਇਆ ਹੋਣਾ ਪਿੰਡ ਵਾਲਿਆਂ ਨੇ ਤਾਂ ਹੀ ਮੈਨੇ ਮਾਰਿਆ ਉਹਨੇ ਕਿਸੇ ਨੇ ਕੋਈ ਇਸ ਤਰ੍ਹਾਂ ਇਹ ਕਰਦੇ ਨਹੀਂ ਉਹਨੇ ਸੁਣੋ ਕੋਈ ਨਹੀਂ ਇਸ ਤਰ੍ਹਾਂ ਦਿਖਾਇਆ ਇਹ ਕੋਈ ਬਟ ਹੋਰ ਇਹਦੀ ਕੋਈ ਬਹੁਤਾ ਕਾਰਨ ਨਹੀਂ ਲੱਗ ਰਿਹਾ ਖਰਿਆ ਤੋਂ ਪਿੱਛੇ ਕੱਲ ਤਾਂ ਹੀ ਮੈਟਰ ਹੈ ਜਿਹਦੇ 24 ਘੰਟੇ ਦੇਖੋ ਪੁਲਿਸ ਨੇ ਉਹ 12 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਦੋਸ਼ੀ ਹੈਗਾ ਮੇਨ ਕੰਪਲੀਟ ਹੈਗਾ ਉਹਨੂੰ ਸੀਕ ਰਸਟ ਕਰ ਲਿਆ ਤੇ ਨਾਲ ਹੀ ਜਿਹੜੇ ਜਿੰਨਾ ਨਾਲ ਉਹਨੇ ਮਾਰਡਰ ਕੀਤਾ ਉਹ ਵੀ ਸੀ ਜਿਹੜਾ ਹੈਗਾ ਕਬਰ ਕਰ ਲਿਆ ਮੋਟਰਸਾਈਕਲ ਵੀ ਕਬਰ ਕਰ ਲਿਆ ਹੈਗਾ ਅੱਜ ਉਹਦਾ ਪੁਲਿਸ ਵਾਲਾ ਲਾਵਾਂਗੇ ਤੇ ਉਹਦੇ ਆਧਾਰ ਨਾਲ ਜਿਹੜਾ ਕਸ਼ਿਸ਼ ਕਰਾਂਗੇ ਇੰਟਰੋਗੇਸ਼ਨ ਕਰਾਂਗੇ ਜਿਹੜੀ ਵੀ ਗੱਲ ਸਾਹਮਣੇ ਆਈਗੀ ਉਹ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ ਸਰ ਜੋ ਜਿਹੜੀ ਸਾਹਮਣੇ ਆਖੀ ਉਹ ਤਾਂ ਤਿੰਨੀ ਹੁੰਦਾ ਕਿਤਾ ਸੀਗਾ ਜਾਂ ਇਹ ਘਟਨਾ ਦਸਾਨ ਹੋ ਗਈ ਤੇ ਉਹਦੇ ਵਿੱਚ ਸਿਰਫ ਸਖਤ ਤਲਕੀ ਹੋਈ ਹੈ ਦੇਖੋ ਡਿੱਗੀ ਹੈ ਜਾ ਕੋਈ ਹੋਰ ਸਿਰਦੀ ਸਾਫਰ ਅੰਦਰ ਦੀ ਸਾਫ ਰਹੀ ਸੀ ਉਹ ਬਚੀ ਹੋਈ ਐ ਜੀ ਕਰਕੇ ਉਹਦਾ ਉਦੋਂ ਸੈਕ ਨਹੀਂ ਸੀਗੀ ਉਹਨੂੰ ਸਿਵਲ ਹਸਪਤਾਲ ਦਾਖਲ ਕਰਾਇਆ ਹੈਗਾ ਤੇ ਇਸਨੇ ਹੀ ਦਾਲ ਜਾ ਕੇ ਗੱਡੀ ਵਿੱਚ ਇਸ ਦਾ ਸਰ ਜਦੋਂ ਲਮੈਰੀ ਦਾ ਇਹਨਾਂ ਦਾ ਮੈਟਰ ਸੀਗਾ ਉਦੋਂ ਇਹਨਾਂ ਦੇ ਆਪ ਦੋਵਾਂ ਧੜਾਂ ਨੂੰ ਆਪਸ ਵਿੱਚ ਰਾਈਨਾਵਾ ਨਹੀਂ ਕਿਸੇ ਤਰ੍ਹਾਂ ਦਾ ਹੋਇਆ ਇਹਨਾਂ ਜੇ ਕੋਈ ਤਤਕਸ਼ ਦੀ ਪਾਰਟ ਹੈ ਉਹ ਪੁੱਛਾਂਗੇ ਜਿਹੜੀ ਗੱਲ ਆਏਗੀ ਸਾਹਮਣੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਹ ਅਰੇਂਜ ਮੈਰਿਜ ਸੀ ਨਾ ਵਸੇ ਨਹੀਂ ਜੀ ਲਾਉ ਨਹੀਂ ਲਾਉ ਕਮ ਅਰੇਂਜ ਸੀ ਜਾਂ